ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਸਾਰੇ ਵੀਰਾਂ ਭੈਣਾਂ ਦਾ ਸਵਾਗਤ ਕਰਦੇ ਹਾਂ ਜੀ ਆਪਾਂ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲਬਾਤ ਕਰਾਂਗੇ ਜੀ ਮੋਗੇ ਬਾਰੇ, ਤੁਹਾਨੂੰ ਮੋਗਾ ਸ਼ਹਿਰ ਘੁਮਾਵਾਂਗੇ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਮੋਗੇ ਵਿੱਚ ਪੰਜ ਫਾਟਕ ਪੈਂਦੇ ਆ ਜੀ। ਤੇ ਜੇ ਆਪਾਂ ਚੜ੍ਹਦੇ ਵਾਲੇ ਪਾਸੋਂ ਇੱਧਰ ਨੂੰ ਸ਼ਿਪ ਦੇ ਵੱਲ ਨੂੰ ਦੇਖੀਏ ਤੇ ਇੱਧਰੋਂ ਆਉਂਦਾ ਜੀ ਪਹਿਲਾਂ ਬੰਦ ਫਾਟਕ, ਫਿਰ ਅਕਾਲਸਰ ਰੋਡ ਫਾਟਕ, ਫਿਰ ਮੇਨ ਬਾਜ਼ਾਰ ਫਾਟਕ ਤੇ ਚੌਥੇ ਨੰਬਰ ਤੇ ਗਾਂਧੀ ਰੋਡ ਫਾਟਕ ਤੇ ਪੰਜਵੇਂ ਨੰਬਰ ਤੇ ਨੈਸਲੇ ਡੇਅਰੀ ਵਾਲੇ ਫਾਟਕ ਜੀ। ਹਾਂਜੀ, ਅੱਜ ਤੁਹਾਨੂੰ ਜੀ ਮੋਗਾ ਸ਼ਹਿਰ ਘੁਮਾਵਾਂਗੇ ਤੇ ਨਾਲ ਦੀ ਨਾਲ ਦਿੰਦੇ ਰਵਾਂਗੇ ਸਾਰੀ ਜਾਣਕਾਰੀ। ਜੇ ਤੁਹਾਨੂੰ ਕਿਸੇ ਗੱਡੀ ਤੇ ਪੀ ਬੀ ਉਨੱਤੀ ਲਿਖਿਆ ਹੋਵੇ ਤੇ ਸਮਝ ਲਓ ਤੁਸੀਂ ਮੋਗੇ ਵਿੱਚ ਆ ਗਏ ਹੋ ਤੇ ਤੁਹਾਨੂੰ ਮੋਗੇ ਦਾ ਇਤਿਹਾਸ ਵੀ ਦੱਸਾਂਗੇ ਜੀ ਤੇ ਸਾਰੀ ਗੱਲਬਾਤ ਕਰਾਂਗੇ। ਤੇ ਆਹ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ ਜੀ, ਇਹ ਪਟਵਾਰਖਾਨਾ ਆਹ ਲੰਘ ਗਿਆ ਜੀ। ਤੇ ਹੁਣ ਦੋ ਗੁਰੂ ਘਰ ਆਉਣਗੇ ਤੇ ਫੇਰ ਚੱਲਾਂਗੇ ਜੀ ਡੀ ਐਮ ਕਾਲਜ ਲਈ। ਤੇ ਡੀ ਐਮ ਕਾਲਜ ਦਾ ਵੀਰੇ ਤੁਹਾਨੂੰ ਮੈਂ ਇਤਿਹਾਸ ਦੱਸ ਦਿੰਦਾ। ਤੇ ਇਹ D M college doctor Mathur Das Rai Bahadur ਵੱਲੋਂ ਬਣਵਾਇਆ ਗਿਆ ਸੀਗਾ ਜੀ ਉੱਨੀ ਸੌ ਛੱਬੀ ਈਸਵੀ ਵਿੱਚ, ਯਾਨੀ ਕਿ ਆਜ਼ਾਦੀ ਤੋਂ ਪਹਿਲਾਂ। ਇੱਥੇ ਡੀ ਐਮ ਕਾਲਜ ਦਾ ਇਤਿਹਾਸ ਇਹ ਹੈ ਕਿ ਇਹ ਆਜ਼ਾਦੀ ਤੋਂ ਪਹਿਲਾਂ ਇੱਥੇ ਬਣ ਚੁੱਕਿਆ ਸੀ ਤੇ ਬਹੁਤ ਦੂਰੋਂ ਦੂਰੋਂ ਹੈ ਨਾ ਨਹੀਂ ਜਾਣਾ ਪੈਂਦਾ ਸੀ ਦੂਰ, ਮੰਨ ਲਾ ਵੀ ਪੜ੍ਹਨ ਬੱਚਿਆਂ ਨੂੰ, ਤੇ ਬਹੁਤ ਜ਼ਿਆਦਾ ਸਹੂਲਤ ਮਿਲੀ ਇਹਦੇ ਨਾਲ ਹੈ ਨਾ। ਹੁਣ ਤਾਂ ਵੈਸੇ ਬਹੁਤ ਕੁਛ ਆ ਯਾਰ, ਤੇ ਜਾਂ ਰੇਲਵੇ ਮਹਿਕਮਾ। ਤੇ ਬਾਕੀ ਆਹ ਤੁਸੀਂ ਦੇਖ ਰਹੇ ਹੋ ਡੀ ਐਮ ਕਾਲਜ ਹੁਣ ਆ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗਾਂਧੀ ਰੋਡ ਲਈ। ਗਾਂਧੀ ਰੋਡ ਤੇ ਇੱਕ ਟਰੱਕ ਯੂਨੀਅਨ ਆ ਵੀਰੇ, ਫਾਟਕਾਂ ਦੇ ਬਿਲਕੁਲ ਨਾਲ। ਇੱਥੇ ਦਿਖਾਉਣਾ ਤੁਹਾਨੂੰ ਟਰੱਕ ਖੜ੍ਹੇ ਯਾਰ। ਆਹ ਟਰੱਕ ਖੜ੍ਹੇ ਆ, ਇਹ ਟਰੱਕ ਯੂਨੀਅਨ ਆ ਜੀ। ਤੇ ਆਹ ਮਾਲ ਤਿਆਰ ਹੋਇਆ ਜੀ ਨਵਾਂ ਗਾਂਧੀ ਰੋਡ ਤੇ। ਵੈਸੇ ਪਹਿਲਾਂ ਵੀ ਇੱਕ ਮਾਲ ਹੈਗਾ, ਇਹ ਹੁਣੀ ਬਣਿਆ ਵਾ, ਨਵਾਂ ਹੀ ਤਿਆਰ ਹੋਇਆ। ਤੇ ਆਹ ਰਾਜੀਵ ਹੋਸਪਿਟਲ ਆ ਜੀ ਹੱਡੀਆਂ ਦਾ।
ਸਾਰੇ ਮੋਗੇ ਵਿੱਚ ਨੰਬਰ ਇੱਕ ਹੋਸਪਿਟਲ ਹੈ ਜੀ ਹੱਡੀਆਂ ਦਾ ਇਹ। ਅਤੇ ਬਾਕੀ ਹੁਣ ਆਪਾਂ ਇੱਧਰ ਲੁਧਿਆਣੇ ਰੋਡ ਤੋਂ ਘੁੰਮ ਕੇ ਆਪਾਂ ਜਾ ਵੜਾਂਗੇ ਜੀ ਉੱਧਰ ਨੂੰ ਨੈਸਲੇ ਵਾਲੇ ਫਾਟਕਾਂ ਵੱਲ ਨੂੰ, ਜੋ ਕਿ ਐਂਡ ਵਾਲੇ ਫਾਟਕ ਆ ਮੋਗੇ ਦੇ, ਅਤੇ ਤੁਹਾਨੂੰ ਦਿਖਾਉਣੇ ਆ। ਇਹ ਨੈਸਲੇ ਡੈਰੀ ਨੇ ਵੀ ਵੀਰੇ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ। ਇਹ ਵੀ ਅੰਗਰੇਜ਼ਾਂ ਦੀ ਲਾਈ ਹੋਈ ਆ ਪਹਿਲਾਂ ਦੀ, ਹੈ ਨਾ। ਅਤੇ ਅਤੇ ਮੈਂ ਤਾਂ ਕਹਿੰਦਾ ਜੇ ਇਹੋ ਜਿਹਾ ਵੀਰੇ ਕਾਰਖਾਨਾ ਹਰ ਇੱਕ ਜ਼ਿਲ੍ਹੇ ਵਿੱਚ ਹੋਵੇ ਤਾਂ ਬਹੁਤ ਹੱਦ ਤੱਕ ਬੇਰੁਜ਼ਗਾਰੀ ਘੱਟ ਜੂਗੀ ਅਤੇ ਨੌਜਵਾਨਾਂ ਨੂੰ ਕੰਮ ਵੀ ਮਿਲੂਗਾ। ਅਤੇ ਹੁਣ ਆਪਾਂ ਚੱਲਾਂਗੇ ਜੀ ਮੰਡੀ ਵੱਲ ਨੂੰ ਅਤੇ ਫਿਰ ਇਹ ਤੋਂ ਬਾਅਦ ਚੱਲਾਂਗੇ ਰੇਲਵੇ ਸਟੇਸ਼ਨ। ਅਤੇ ਥੋੜ੍ਹਾ ਤੁਹਾਨੂੰ ਮੋਗੇ ਬਾਰੇ ਦੱਸ ਦਈਏ ਜੀ। ਮੋਗਾ ਪਹਿਲਾਂ ਇੱਕ ਤਹਿਸੀਲ ਸੀਗਾ ਜੀ, ਜ਼ਿਲ੍ਹਾ ਫਰੀਦਕੋਟ ਪੈਂਦਾ ਸੀ, ਥਾਣਾ ਬਾਘਾ ਪੁਰਾਣਾ ਪੈਂਦਾ ਸੀ। ਅਤੇ ਆਜ਼ਾਦੀ ਤੋਂ ਬਾਅਦ ਬਹੁਤ ਮੁਸਲਮਾਨ ਵੀਰ ਪਾਕਿਸਤਾਨ ਚਲੇ ਗਏ ਅਤੇ ਇਹ ਮੋਗਾ ਸਿੰਘ ਕਿਸੇ ਬਜ਼ੁਰਗ ਦਾ ਨਾਮ ਸੀ, ਉਹਦੇ ਨਾਂ ਤੋਂ ਇਹ ਮੋਗੇ ਦਾ ਨਾਮ ਪਿਆ। ਅਤੇ ਰੇਲਵੇ ਦੇ ਆਉਣ ਨਾਲ ਮੋਗੇ ਦਾ ਬਹੁਤ ਵੱਡੇ ਪੱਧਰ 'ਤੇ ਵਿਕਾਸ ਹੋਇਆ ਜੀ। ਉੱਨੀ ਸੌ ਇੱਕ ਈਸਵੀ ਵਿੱਚ ਇੱਥੇ ਰੇਲਵੇ ਮਤਲਬ ਕਿ ਮਹਿਕਮਾ ਆ ਗਿਆ ਸੀ। ਅਤੇ ਜਿਹੜਾ ਮੋਗਾ ਜ਼ਿਲ੍ਹਾ ਵਾ, ਇਹਨੂੰ ਉੱਨੀ ਸੌ ਪਚਾਨਵੇਂ ਵਿੱਚ ਅਲੱਗ ਜ਼ਿਲ੍ਹਾ ਘੋਸ਼ਿਤ ਕਰਤਾ ਸੀ। ਅਤੇ ਰਹੀ ਗੱਲ ਵੀਰੇ ਰੇਲਵੇ ਦੇ ਇੱਕ ਸਾਹਮਣੇ ਇੱਕ ਮੰਡੀ ਆ ਜੀ, ਜਿਹਨੂੰ ਦਾਣਾ ਮੰਡੀ ਇਸ ਟਾਈਮ ਕਿਹਾ ਜਾਂਦਾ। ਹੁਣ ਤਾਂ ਦੋ ਮੰਡੀਆਂ ਬਣ ਗਈਆਂ, ਪਹਿਲਾਂ ਇੱਕੋ ਹੀ ਸੀ। ਅਤੇ ਉਹ ਪੰਜਾਬ ਦੀ ਸਭ ਤੋਂ ਪਹਿਲੀ ਮੰਡੀ ਸੀ ਜੀ, ਕਿਉਂਕਿ ਪੰਜਾਬ ਦਾ ਸੈਂਟਰ ਏਰੀਆ ਹੋਣ ਕਰਕੇ ਇੱਥੇ ਸਭ ਤੋਂ ਪਹਿਲੀ ਮੰਡੀ ਬਣਾਈ ਅਤੇ ਪੰਜਾਬ ਦਾ ਸੈਂਟਰ ਏਰੀਆ ਹੋਣ ਕਰਕੇ ਲਾਹੌਰ ਜਾਣ ਵਾਲਿਆਂ ਲਈ ਪ੍ਰਮੁੱਖ ਕੇਂਦਰ ਬਣ ਚੁੱਕਾ ਸੀਗਾ ਜੀ ਇਹ ਮੋਗਾ। ਇਸ ਕਰਕੇ ਇਸ ਕਰਕੇ ਇੱਥੇ ਚਾਹ ਦਾ ਵੀ ਮੇਨ ਅੱਡਾ ਸੀਗਾ ਜੀ, ਕਿਉਂਕਿ ਇੱਥੋਂ ਮੰਨ ਲਾ ਯਾਤਰੀ ਜਿਹੜੇ ਜਾਂਦੇ ਸੀ ਉਹ ਵੀ ਇੱਥੋਂ ਹੀ ਚਾਹ ਪੀਂਦੇ ਸੀ ਅਤੇ ਰੇਲਵੇ ਮਹਿਕਮਾ ਵੀ ਇੱਥੋਂ ਹੀ ਚਾਹ ਪੀਂਦਾ ਸੀ। ਇਸ ਕਰਕੇ ਮੋਗੇ ਨੂੰ ਚਾਹ ਜੋਗਾ ਵੀ ਕਿਹਾ ਜਾਂਦਾ ਹੈ। ਅਤੇ ਇਹ ਚਾਹ ਦੀ ਵਿਕਰੀ ਦੇ ਨਾਲ ਨਾਲ ਰੇਲਵੇ ਦੇ ਆਉਣ ਨਾਲ ਬਹੁਤ ਵੱਡੇ ਲੈਵਲ 'ਤੇ ਮੋਗੇ ਦਾ ਵਿਕਾਸ ਹੋਇਆ। ਅਤੇ ਜੇਕਰ ਵੀਰੇ ਅੱਜ ਕੱਲ੍ਹ ਗੱਲ ਕੀਤੀ ਜਾਵੇ, ਅੱਜ ਕੱਲ੍ਹ ਤਾਂ ਬਹੁਤ ਨੁਹਾਰ ਹੀ ਬਦਲ ਗਈ ਆ ਕਿ ਮੰਨ ਲਾ ਵੀ ਪੰਜ ਛੇ ਬਲੋਕ ਪੈ ਜਾਣਗੇ ਜੇ ਮੰਨ ਲਾ ਹਰ ਇੱਕ ਚੀਜ਼ 'ਤੇ ਹੈ ਨਾ ਬਣਾਉਣੇ ਹੋਣ। ਚਲੋ ਹੁਣ ਤਾਂ ਸਮੇਂ ਦੇ ਹਿਸਾਬ ਨਾਲ ਹਰੇਕ ਸ਼ਹਿਰ ਹੀ ਹੈ ਨਾ ਕਰ ਰਿਹਾ ਤਰੱਕੀ। ਅਤੇ ਹੁਣ ਆਪਾਂ ਰੇਲਵੇ ਸਟੇਸ਼ਨ ਤੋਂ ਹੁਣ ਆਪਾਂ ਚੱਲਾਂਗੇ ਜੀ ਕਬਾੜ ਬਾਜ਼ਾਰ ਵੱਲ ਨੂੰ, ਜਿੱਥੇ ਤੁਹਾਨੂੰ ਦੁਨੀਆ ਦਾ ਹਰ ਤਰ੍ਹਾਂ ਦਾ ਕਬਾੜ ਮਿਲ ਜਾਏਗਾ। ਕੋਈ ਟਰੈਕਟਰਾਂ ਦੇ ਟਾਇਰ ਚੜ੍ਹਾਉਣੇ ਹੋਣ, ਕੋਈ ਪੁਰਾਣਾ ਸਪੇਅਰ ਪਾਰਟ ਨਹੀਂ ਮਿਲਦਾ, ਕੋਈ ਕੰਬਾਈਨ ਦਾ, ਕੋਈ ਟਰੈਕਟਰ ਦਾ, ਹੈ ਨਾ, ਹਰ ਇੱਕ ਜਾਣੀ ਉੱਥੋਂ ਸਮਾਨ ਜਾਣੀ ਮਿਲ ਜਾਂਦਾ ਏ। ਅਤੇ ਬਾਕੀ ਦੀ ਜਾਣਕਾਰੀ ਆਪਾਂ ਅਗਲੇ ਵਲੋਗ 'ਚ ਦੇਵਾਂਗੇ ਅਤੇ ਤੁਹਾਨੂੰ ਕਾਫੀ ਚੀਜ਼ਾਂ ਉਹਦੇ ਵਿੱਚ ਵੀ ਦਿਖਾਵਾਂਗੇ ਆਪਾਂ। ਹਾਂਜੀ, ਆਪਾਂ ਹੁਣ ਪਹੁੰਚਣ ਵਾਲੇ ਹਾਂ ਜੀ ਅਕਾਲਸਰ ਰੋਡ 'ਤੇ ਫਾਟਕਾਂ 'ਤੇ, ਅਤੇ ਫਾਟਕ ਆਪਾਂ ਟੱਪਣ ਵਾਲੇ ਹਾਂ ਅਤੇ ਆ ਗਏ ਜੀ ਆਪਾਂ ਅਕਾਲਸਰ ਰੋਡ ਫਾਟਕਾਂ 'ਤੇ, ਅਤੇ ਫਾਟਕ ਆਪਾਂ ਟੱਪ ਚੁੱਕੇ ਹਾਂ ਜੀ। ਅਤੇ ਹੁਣ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ, ਇਹ ਆ ਜੀ ਕਬਾੜ ਬਾਜ਼ਾਰ। ਆਹ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਆਸੇ ਪਾਸੇ ਟਾਇਰ ਟੂਰ ਲਟਰ ਪਟਰ ਦੁਨੀਆ ਭਰ ਦਾ ਕਬਾੜ ਕਹਿ ਸਕਦੇ ਹਾਂ ਵੀ ਇੱਥੋਂ ਤੁਹਾਨੂੰ ਮਿਲ ਜੂਗਾ। ਅਤੇ ਇਹਨਾਂ ਗੱਲਾਂ ਬਾਤਾਂ ਨਾਲ ਹੀ ਕਰਦੇ ਹਾਂ ਅੱਜ ਦਾ ਵਲੌਗ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।